ਮੈਂ ਉਹਨੂੰ ਕਿਹਾ, ਸਪੀਕਰ ਸਾਹਿਬ, ਘੱਟ ਤੋਂ ਘੱਟ ਪੰਜ ਸੱਤ ਮਸਲੇ ਤੇ ਇਹੋ ਜਿਹੇ ਨੇ ਜਿਨ੍ਹਾਂ ਤੇ ਚਰਚਾ ਚਾਹੀਦੀ। ਲਾਅ ਐਂਡ ਆਰਡਰ ਦੱਸੋ, ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦਾ ਕਾਰੋਬਾਰ ਮਹਿਫੂਜ਼ ਹੈ ਪੰਜਾਬ ਵਿੱਚ? ਮੈਨੂੰ ਕਹਿਣ ਲੱਗਾ, ਨਹੀਂ ਜੀ, ਇਹੋ ਜਿਹਾ ਤੇ ਪਹਿਲੇ ਵੀ ਇਹੋ ਜਿਹੇ ਹਾਲਾਤ ਹੀ ਹੁੰਦੇ ਸੀ, ਕੋਈ ਇਹੋ ਜਿਹੀ ਗੱਲ ਤੇ ਹੈ ਨਹੀਂ। ਮੈਂ ਕਿਹਾ ਜੀ, ਤੁਹਾਡੇ ਵਾਸਤੇ ਨਹੀਂ ਹੈ, ਆਮ ਸਧਾਰਨ ਪੰਜਾਬੀਆਂ ਨੂੰ ਪੁੱਛ ਕੇ ਵੇਖੋ ਹਾਲ ਕੀ। ਲਾਰੈਂਸ ਬਿਸ਼ਨੋਈ ਵਾਲਾ ਇਸ਼ੂ, ਇਹ ਸਾਬਤ ਹੋ ਗਿਆ ਕਿ ਪੰਜਾਬ ਪੁਲਿਸ ਦੀ ਟੌਪ ਲੀਡਰਸ਼ਿਪ ਨੇ ਲਾਰੈਂਸ ਬਿਸ਼ਨੋਈ ਨੂੰ ਖੁਦ ਜਦੋਂ ਐਂਟੀ ਗੈਂਗਸਟਰ ਟਾਸਕ ਫੋਰਸ ਇੱਕ ਤਰੀਕ ਤੇ ਲੈ ਕੇ ਆਏ ਸੀ, ਉਹ ਇੱਕ ਪੁਲਿਸ ਸਟੇਸ਼ਨ 'ਚ ਖੜ ਕੇ ਇੱਕ ਐਸਪੀ ਨੇ ਆਪਣਾ ਟੈਲੀਫੋਨ ਦੇ ਕੇ ਘੰਟੇ ਦੀ ਉਹਦੀ Interview ਕਰਾਈ। ਅਜੇ ਤੱਕ ਤੁਸੀਂ ਵੇਖੋ ਕਿਸੇ ਦਾ ਕੋਈ ਐਕਸ਼ਨ ਨਹੀਂ। ਫਿਰੌਤੀਆਂ ਦੀਆਂ ਚਿੱਠੀਆਂ, ਕਤਲ, ਗੋਲੀਆਂ ਹਰ ਰੋਜ਼ ਘਰਾਂ ਤੇ ਚੱਲਦੀਆਂ। ਕਈ ਕਈ ਆ ਤੁਸੀਂ ਹੁਣ ਪਿੱਛੇ ਆ ਫਿਰੋਜ਼ਪੁਰ ਵੇਖਿਆ, ਅੱਜ ਤੋਂ ਚਾਰ ਦਿਨ ਪਹਿਲੇ ਦੋ ਭਰਾ ਤੇ ਇੱਕ ਸੱਕੀ ਭੈਣ, ਛੋਟੀ ਉਮਰ ਦੇ ਸਾਰੇ ਪੱਚੀ ਛੱਬੀ ਛੱਬੀ ਸਾਲ ਦੇ, ਲੜਕੀ ਦੀ ਅਜੇ ਮੇਰੇ ਖਿਆਲ ਦਸ ਬਾਰਾਂ ਦਿਨ ਬਾਅਦ ਸ਼ਾਦੀ ਹੋਣੀ ਸੀ, ਗੋਲੀਆਂ ਮਾਰ ਕੇ ਮਾਰ ਦਿੱਤੇ ਗਏ। ਇਹ ਅੱਤਵਾਦ ਨਾਲੋਂ ਵੀ ਮਾੜਾ ਟਾਈਮ ਆ ਗਿਆ। ਮੈਂ ਇੱਥੇ ਸਪੀਕਰ ਸਾਹਿਬ ਜਦੋਂ ਸੁਣ ਰਿਹਾ ਸੀ ਤੁਹਾਨੂੰ, ਮੈਨੂੰ ਹੈਰਾਨੀ ਹੋਈ ਕਿ ਕਿੱਥੇ ਸਾਹਿਬ ਪ੍ਰਤਾਪ ਸਿੰਘ ਕੈਰੋਂ ਜੀ ਮਰਦੇ ਮੁਜਾਹਿਦ ਤੇ ਕਿੱਥੇ ਆ ਜੋਕਰ ਪੰਜਾਬ ਦਾ, ਕਿੱਥੋਂ ਕਿੱਥੇ ਆ ਗਏ। ਤੁਸੀਂ ਹੈਰਾਨ ਹੋਵੋਗੇ ਕਿ ਦੁਪਹਿਰ ਤੋਂ ਪਹਿਲੇ ਕੁਝ ਹੋਰ ਹੁੰਦਾ, ਦੁਪਹਿਰ ਤੋਂ ਬਾਅਦ ਕੁਝ ਹੋਰ ਹੋ ਜਾਂਦਾ। ਜਿਸ ਪੋਜੀਸ਼ਨ ਦੇ ਵਿੱਚ ਮੁੱਖ ਮੰਤਰੀ ਅਸੈਂਬਲੀ ਚ ਆਉਂਦਾ, ਜੇ ਸਹੀ ਮਾਇਨੇ ਦੇ ਵਿੱਚ ਕੋਈ ਕਾਇਦਾ ਕਾਨੂੰਨ ਹੋਏ ਤੇ ਸਾਰਿਆਂ ਨਾਲੋਂ ਪਹਿਲੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ। ਇਹ ਉਸ ਪੋਜੀਸ਼ਨ 'ਚ ਨਹੀਂ ਹੁੰਦਾ ਜਿਸ ਪੋਜੀਸ਼ਨ 'ਚ ਆ ਕੇ ਇੱਕ ਮੁੱਖ ਮੰਤਰੀ ਦੀ ਐਡੀ ਵੱਡੀ ਪੋਜੀਸ਼ਨ ਹੈ, ਉਹ ਆਪਣੇ ਆਪੇ ਚੋਂ ਬਾਹਰ ਹੁੰਦਾ, ਕੀ ਗੱਲ ਕਰ ਰਿਹਾ, ਕਿਸ ਤਰ੍ਹਾਂ ਹਾਊਸ ਦੇ ਵਿੱਚ ਪੇਸ਼ ਆਣਾ, ਕੋਈ ਕਿਸੇ ਕਿਸਮ ਦਾ ਕਾਇਦਾ ਕਾਨੂੰਨ ਹੈ ਨਹੀਂ, ਬੁਰਾ ਹਾਲ ਹੈ। ਉਹ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਤਗੜੇ ਹੋ ਕੇ ਕਮਰ ਕੱਸੇ ਕਰਨੇ ਪੈਣਗੇ। ਵੈਸੇ ਤੇ ਕਿਸੇ ਨੂੰ ਬਹੁਤੀ ਸਮਝਾਉਣ ਦੀ ਲੋੜ ਚਾਹੀਦੀ ਨਹੀਂ। ਆ ਨਵੇਂ ਟੈਕਸਸ ਤੁਸੀਂ ਵੇਖੋ, ਅਸੈਂਬਲੀ ਖਤਮ ਹੋ ਗਈ, ਡੀਜ਼ਲ ਮੇਰਾ ਖਿਆਲ ਪੰਜਵੀਂ ਛੇਵੀਂ ਵਾਰ ਵਧਾ ਦਿੱਤਾ। ਅੱਜ ਡੀਜ਼ਲ ਦਾ ਰੇਟ ਪੰਜਾਬ ਦਾ ਤੇ ਯੂਟੀ ਦਾ ਚੰਡੀਗੜ੍ਹ ਦੇ ਰੇਟ ਛੇ ਰੁਪਏ ਲੀਟਰ ਪਿੱਛੇ ਫਰਕ, ਪੈਟਰੋਲ ਦਾ ਵੱਖਰਾ, ਬਿਜਲੀ ਦਾ ਜਿਹੜੀ ਕਾਂਗਰਸ ਦੀ ਸਰਕਾਰ ਜਦੋਂ ਤਿੰਨ ਮਹੀਨੇ ਅਖੀਰਲੀ ਸਾਡੀ ਸਰਕਾਰ ਰਹੀ, ਉਹਦੇ ਵਿੱਚ ਜੋ ਅਸੀਂ ਬਿਜਲੀ ਦੇ ਤਿੰਨ ਰੁਪਏ ਪਰ ਯੂਨਿਟ ਸੱਤ ਕਿਲੋਵਾਟ ਦੇ ਉੱਤੇ ਆਮ ਸਧਾਰਨ ਪੰਜਾਬੀਆਂ ਨੂੰ ਬੈਨੀਫਿਟ ਦਿੱਤੇ, ਉਹ ਵਾਪਸ ਲੈ ਲਿਆ।
ਤਕਰੀਬਨ ਦੋ ਹਜ਼ਾਰ ਕਰੋੜ ਦਾ ਬੋਝ ਤੇ ਹੀ ਪਾਤਾ, ਨਵੇਂ ਟੈਕਸ ਆਉਣ ਵਾਲੇ ਨੇ। ਆ ਪਹਿਲੀ ਸਰਕਾਰ ਮੈਂ ਵੇਖੀ ਜਿੱਥੇ ਤੁਹਾਡਾ ਇੱਥੋਂ ਦਾ ਰੈਵਨਿਊ ਮਿਨਿਸਟਰ ਹੈ। ਆ ਕਦੀ ਸੋਚ ਸਕਦੇ, ਪਲਾਟ ਲੀਗਲ ਕਰਤੇ, ਕਾਲਨੀ ਅਜੇ ਇਲੀਗਲ। ਜਿਹੜੀ ਕਾਲਨੀ ਉਹ ਇਲੀਗਲ ਹੈ, ਪਲਾਟ ਲੀਗਲ ਨੇ। ਸਮਝੋ, ਪਲਾਟ ਦੀ ਰਜਿਸਟਰੀ ਕਰਾ ਲਓ। ਮੈਂ ਉਹਦੇ ਨੇ ਰਾਏ ਦਿੱਤੀ ਸੀ, ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹੀ ਕਿ ਭਗਵੰਤ ਮਾਨ ਜੀ, ਇਹਦਾ ਜਵਾਬ ਦਿਓ, ਨਾ ਤੇ ਸੀਵਰੇਜ ਪਿਆ ਉਸ ਕਾਲਨੀ ਦੇ ਵਿੱਚ, ਨਾ ਲਾਈਟਿੰਗ ਦਾ ਪ੍ਰਬੰਧ ਹੈ, ਨਾ ਪਾਣੀ ਦਾ ਪ੍ਰਬੰਧ ਹੈ ਉੱਥੇ, ਨਾ ਸੜਕਾਂ ਦਾ ਪ੍ਰਬੰਧ ਹੈ। ਤੁਸੀਂ ਲੋਕਾਂ ਨੇ ਜਿੰਨਾ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਪਲਾਟਾਂ ਤੇ ਲਾਇਆ, ਹੁਣ ਉਹ ਫਾਲਤੂ ਪੈਸੇ ਲਾਣਗੇ ਤੇ ਨਰਕ ਦੇ ਵਿੱਚ ਰਹਿਣਗੇ। ਤੁਸੀਂ ਜਾਂ ਤੇ ਇਲੀਗਲ ਕਾਲਨੀਆਂ ਨੂੰ ਵੀ ਹੁਣੇ ਇਹਨਾਂ ਕੋਲ ਪੈਸੇ ਲਓ ਤੇ ਆ ਸਾਰੀਆਂ ਸੁਵਿਧਾ ਉਹਦੇ ਵਿੱਚ ਪਾਓ, ਫੇਰ ਤੇ ਇਹਨੂੰ ਲੀਗਲ ਕਰਨ ਦਾ ਕੋਈ ਲਾਭ ਵੀ ਹੋਵੇ। ਤੁਸੀਂ ਪਲਾਟ ਲੀਗਲ ਕਰ ਦਿੱਤੇ ਨੇ, ਕਾਲਨੀ ਇਲੀਗਲ ਕਰ ਦਿੱਤੀ। ਤਾਂ ਕੋਈ ਸੋਚ ਨਹੀਂ, ਕੋਈ ਵਿਚਾਰ ਨਹੀਂ, ਟਾਈਮ ਕੱਢਣ ਦਾ, ਲੋਕਾਂ ਦਾ ਬੇਵਕੂਫ ਬਣਾਉਣ ਦਾ। ਤੁਸੀਂ ਹੁਸ਼ਿਆਰਪੁਰੀਆ ਮੈਨੂੰ ਇਹ ਦੱਸੋ, ਜੋ ਪਿੱਛੇ ਰੇਟ ਰੇਵੇ ਤੁਹਾਡੀਆਂ ਤਹਿਸੀਲਾਂ ਵਿੱਚ ਜਾਂ ਪੁਲਿਸ ਸਟੇਸ਼ਨਾਂ ਸੀ, ਅੱਜ ਕਿੰਨੇ ਪਰਸੈਂਟ ਉਹ ਖਰਚਾ ਇੱਥੇ ਵਧਿਆ? ਇਹ ਤਾਂ ਕਹਿੰਦੇ ਸੀ ਅਸੀਂ ਇਮਾਨਦਾਰ ਸਰਕਾਰ ਲੈ ਕੇ ਆਵਾਂਗੇ। ਵੱਡੇ ਪੈਮਾਨੇ ਤੇ ਠੱਗੀ ਠੋਰੀ, ਇਲੀਗਲ ਮਾਈਨਿੰਗ, ਆ ਸਾਰਾ ਹੁਸ਼ਿਆਰਪੁਰ ਇੱਥੇ ਬੈਠੇ, ਸਾਰਿਆਂ ਨਾਲੋਂ ਵੱਧ ਇਲੀਗਲ ਮਾਈਨਿੰਗ ਸਮੁੱਚੇ ਪੰਜਾਬ ਚ, ਕੋਈ ਰੋਕਣ ਵਾਲਾ ਨਹੀਂ। ਜਿੰਨੀ ਵਾਰ ਮਰਜ਼ੀ ਹਾਈ ਕੋਰਟ ਨੇ ਇੰਟਰਵੈਂਸ਼ਨ ਕੀਤੀ, ਕੋਸ਼ਿਸ਼ ਕੀਤੀ ਰੋਕਣ ਦੀ, ਕੋਈ ਇਹਨਾਂ ਦੀ ਸਿਹਤ ਤੇ ਅਸਰ ਨਹੀਂ। ਆ ਤੁਸੀਂ ਪਿਛਲੇ ਦਿਨ ਹੀ, ਅੱਜ ਦੋ ਦਿਨ ਹੋਏ ਨੇ, ਇੱਕ ਅਮਨਜੋਤ ਕੌਰ ਹੈ ਲੜਕੀ, ਪੰਜਾਬ ਪੁਲਿਸ ਦੀ ਇੰਸਪੈਕਟਰ ਹੈ ਪੁਲਿਸ ਦੀ, ਉਹਨੇ ਮੌਜੂਦਾ ਜਿਹੜਾ ਹਰਜੋਤ ਸਿੰਘ ਬੈਂਸ ਐਜੂਕੇਸ਼ਨ ਮੰਤਰੀ ਹੈ, ਉਹਦੇ ਤੇ ਇਲਜ਼ਾਮ ਲਗਾਇਆ, ਉਹਦੇ ਤੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਤੇ ਤੇ ਉਹਦੀ ਘਰ ਦੀ ਤੇ ਜਿਹੜੀ ਇੱਕ ਆਈਪੀਐਸ ਅਫਸਰ ਹੈ, ਕਿ ਸੌ ਕਰੋੜ ਦਾ ਇੱਕ ਬਹੁਤ ਵੱਡਾ ਸਕੈਮ ਹੋਇਆ, ਸਾਈਬਰ ਸਕੈਮ ਹੋਇਆ, ਜਿਹਦੇ ਵਿੱਚ ਇਹਨਾਂ ਸਾਰਿਆਂ ਦੀ ਸ਼ਮੂਲੀਅਤ। ਆਪੋਜੀਸ਼ਨ ਪਾਰਟੀਆਂ ਨੇ ਇਸ਼ੂ ਚੁੱਕਿਆ, ਕੋਈ ਸਿਹਤ ਤੇ ਅਸਰ ਨਹੀਂ, ਕੋਈ ਇਨਕੁਆਰੀ ਨਹੀਂ। ਜੋ ਕੁਝ ਕੋਈ ਤੁਹਾਨੂੰ ਕੋਈ ਓਹਲਾ ਨਹੀਂ, ਇੱਥੇ ਬਣ ਕੀ ਰਿਹਾ ਸਾਰੇ? ਮਾਈਨਿੰਗ ਦੇ ਵਿੱਚ ਸੱਤਰ ਅੱਸੀ ਅੱਸੀ ਫੁੱਟ ਨੀਵੇਂ ਦਰਿਆ ਇਹਨਾਂ ਨੇ ਪੁੱਟ ਕੱਢੇ। ਤੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਅਸੀਂ ਸਾਰੇ ਇਕੱਠੇ ਹੋਈਏ, ਤਗੜੇ ਹੋਈਏ। ਜੇ ਸੂਬੇ ਨੂੰ ਬਚਾਉਣਾ ਹੈ ਤੇ ਸਾਨੂੰ ਆਪਣੀ ਇਮਾਨਦਾਰੀ ਨਾਲ ਡਿਊਟੀ ਨਿਭਾਉਣੀ ਹੋਏਗੀ। ਚੱਬੇਵਾਲ ਇੱਕ ਬਹੁਤ ਵੱਡਾ ਟੈਸਟ ਹੈ। ਜਿਸ ਬੰਦੇ ਨੇ ਪਾਰਟੀ ਨਾਲ ਗਦਾਰੀ ਕੀਤੀ, ਉਸ ਗਦਾਰ ਨੂੰ ਪੰਜਾਬ ਦਾ ਤੇ ਇਤਿਹਾਸ ਵੀ ਇਹੋ ਜਿਹਾ ਕਿ ਉਹ ਕਦੀ ਵੀ ਗਦਾਰਾਂ ਨੂੰ, ਬੈਕ ਸਟੈਬਰਸ ਨੂੰ ਕਦੀ ਵੀ ਪ੍ਰਫੁੱਲਤ ਨਹੀਂ ਕਰਦੇ, ਹਮੇਸ਼ਾ ਉਹਨੂੰ ਸਜ਼ਾ ਦਿੰਦੇ। ਹੁਣ ਟਾਈਮ ਆਇਆ ਅਸੀਂ ਪਾਰਟੀ ਵੱਲੋਂ ਇਕੱਠੇ ਹੋਈਏ, ਹਰ ਵਰਕਰ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਜ਼ਿੰਮੇਵਾਰੀ, ਕਿਉਂਕਿ ਟਿਕਟ ਤੇ ਅਖੀਰ ਇੱਕ ਆਦਮੀ ਨੂੰ ਹੀ ਮਿਲਣੀ। ਜੋ ਬੈਸਟ ਪੋਸੀਬਲ ਕੈਂਡੀਡੇਟ ਹੋਏਗਾ, ਤੁਹਾਡੀ ਮਰਜ਼ੀ ਦਾ ਹੋਏਗਾ, ਅਸੀਂ ਸਾਰੇ ਬੈਠ ਕੇ ਜਿਹੜੀ ਕਮੇਟੀ ਹੈ ਤੁਹਾਡੀ ਰਾਏ ਲਵਾਂਗੇ ਤੇ ਤੁਹਾਡੇ ਮੁਤਾਬਕ ਹੀ ਤੁਹਾਡੀ ਮਰਜ਼ੀ ਦਾ ਆਦਮੀ ਇੱਥੇ ਦਿੱਤਾ ਜਾਏਗਾ। ਤਾਂ ਮੈਂ ਉਮੀਦ ਕਰਾਂਗਾ ਕਿ ਸਾਰੇ ਵੀਰਾਂ, ਕਿਉਂਕਿ ਚਾਰ ਹਲਕਿਆਂ ਦੇ ਵਿੱਚ ਇਲੈਕਸ਼ਨਾਂ ਹੋਣੀਆਂ, ਇੱਕ ਰਾਜਾ ਜੀ ਦੇ ਹਲਕੇ 'ਚ ਹੋਣੀ ਹੈ, ਇੱਕ ਬਰਨਾਲਾ ਉੱਥੇ ਜਿਹੜਾ ਸੰਗਰੂਰ ਪਾਰਲੀਮੈਂਟ ਦਾ ਹਲਕਾ ਇੱਕ ਉੱਥੇ ਬਾਈ ਇਲੈਕਸ਼ਨ ਹੋਣੀ ਹੈ, ਇੱਕ ਗਿੱਦੜਬਾਹਾ 'ਚ ਹੋ ਰਹੀ ਹੈ, ਇੱਕ ਸਾਡੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਪਾਰਲੀਮੈਂਟ, ਇੱਕ ਚੱਬੇਵਾਲ ਹੁਸ਼ਿਆਰਪੁਰ ਤੋਂ। ਤੋ ਮੇਰੀ ਬੇਨਤੀ ਹੈ ਕਿ ਤਗੜੇ ਹੋ ਕੇ ਜਿਹੜੇ ਹੁਸ਼ਿਆਰਪੁਰ ਦੇ ਮੇਰੇ ਵੀਰ ਨੇ, ਸਾਡੀਆਂ ਭੈਣਾਂ ਨੇ, ਹੁਣ ਤੋਂ ਹੀ ਆਪਣੀ ਜ਼ਿੰਮੇਵਾਰੀ ਸਮਝੋ। ਇਹ ਨਾ ਵੇਖੋ ਕਿ ਕਿਹੜਾ ਕੈਂਡੀਡੇਟ ਕੈਂਡੀਡੇਟ ਤੇ ਪਾਰਟੀ, ਤੁਹਾਨੂੰ ਪਤਾ ਹਾਲਾਤ ਜਿਹੋ ਜਿਹੇ ਹੁੰਦੇ ਨੇ। ਜਦੋਂ ਤੁਸੀਂ ਬਾਈ ਇਲੈਕਸ਼ਨਾਂ ਲੜਦੇ ਹੋ, ਉਹ ਕਬੱਡੀ ਦਾ ਮੈਚ ਹੁੰਦਾ ਜਿਹਦੇ ਵਿੱਚ ਕਬੱਡੀ ਦੇ ਪਲੇਅਰ ਦੀ ਇੱਕ ਬਾਂਹ ਜਿਹੜੀ ਲੱਕ ਦੇ ਪਿੱਠ ਦੇ ਪਿੱਛੇ ਬੰਨ੍ਹੀ ਹੁੰਦੀ। ਗਵਰਨਮੈਂਟ ਨੂੰ ਹਮੇਸ਼ਾ ਇਸ ਗੱਲ ਦਾ ਐਡਵਾਂਟੇਜ ਮਿਲਦਾ ਹੈ। ਸੋ ਆਪਾਂ ਨੂੰ ਤਗੜੇ ਹੋ ਹਮਲਾ ਮਾਰਨਾ ਪੈਣਾ। ਕੋਈ ਚੀਜ਼ ਵੀ ਇਹੋ ਜਿਹੀ ਹੈ ਨਹੀਂ ਜਿਹੜੀ ਸੰਭਵ ਨਾ ਹੋਵੇ। ਮੈਂ ਸਮਝਦਾ ਇਹ ਸੰਭਵ ਹੈ। ਹੁਸ਼ਿਆਰਪੁਰ ਦਾ ਪੜ੍ਹਿਆ ਲਿਖਿਆ ਵੋਟਰ ਹੈ, ਉਹਨੂੰ ਦਸੀਏ ਕਿ ਇਸ ਆਦਮੀ ਨੇ ਆਪਣੀ ਮਾਂ ਦੇ ਨਾਲ ਵੀ ਧਰੋਹ ਕੀਤਾ, ਆਪਣੇ ਵੋਟਰਾਂ ਨਾਲ ਵੀ ਧਰੋਹ ਕੀਤਾ। ਜੇ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਫਰਦਰ ਲੈ ਕੇ ਆਵਾਂਗੇ, ਫਿਰ ਆਪਾਂ ਮੋਹਰ ਹੀ ਲਾ ਰਹੇ ਕਿ ਇਸ ਕਿਸਮ ਦੇ ਲੋਕ ਜਿਹੜੇ ਨੇ, ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ, ਜਿਨ੍ਹਾਂ ਦਾ ਕੋਈ ਪ੍ਰਿੰਸੀਪਲ ਨਹੀਂ, ਉਹਨਾਂ ਨੂੰ ਜੇ ਅਸੀਂ ਅੱਗੇ ਲੈ ਕੇ ਆਵਾਂਗੇ ਤੇ ਰਾਜਨੀਤੀ ਹੋਰ ਮਾੜੇ ਰਸਤੇ ਵੱਲ ਜਾਏਗੀ।